ਹਾਂਜੀ ਬਈ, ਅਸਲ ਸਾਨੂੰ ਆਪਣੀ ਕੀਮਤ ਹੀ ਨਹੀਂ ਪਤਾ ਵੀ ਅਸੀਂ ਚੀਜ਼ ਕੀ ਆ। ਕਿਸੇ ਦੇ ਨਾਲ ਆਪਾਂ ਐਵੇਂ ਹੀ ਤੁਰੇ ਫਿਰਦੇ ਵਿਹਲੇ, ਕੰਮ ਅਗਲੇ ਦਾ ਹੁੰਦਾ ਤੇ ਸਾਰਾ ਸਾਰਾ ਦਿਨ ਆਪਾਂ ਆਪਦਾ ਤੇ ਘਰੋਂ ਗਾਲਾਂ ਲਈ ਜਾਂਦੇ ਹਨਾ। ਕਿਉਂਕਿ ਜੇ ਉਹੀ ਤੁਸੀਂ ਕੰਮ ਕਰਦੇ ਹੋਗੇ, ਤੁਹਾਨੂੰ ਬੰਦਾ ਪਹਿਲਾਂ ਫੋਨ ਕਰਕੇ ਪੁੱਛੂਗਾ, ਬਾਈ ਵਿਹਲਾ ਯਾਰ, ਅੱਜ ਆਪਾਂ ਫਲਾਨੇ ਥਾਂ ਜਾਣਾ। ਤੇ ਜੇ ਤੁਸੀਂ ਜਮਾਂ ਹੀ ਵਿਹਲੇ ਆ, ਕੋਈ ਕੰਮ ਕਾਰ ਨਹੀਂ ਕਰਦੇ, ਫਿਰ ਅਗਲੇ ਨੇ ਪੁੱਛਣਾ ਨਹੀਂ, ਸਿੱਧਾ ਇਹੀ ਕਹਿਣਾ ਆ ਚੱਲੀਏ ਹਨਾ। ਕਿੱਥੇ ਬੰਦੇ ਨੇ ਪੁੱਛਣਾ ਤੂੰ ਵਿਹਲਾ ਚੱਲੀਏ, ਕਿੱਥੇ ਪੁੱਛਣਾ ਜੇ ਤੂੰ ਜਮਾਂ ਹੀ ਵਿਹਲਾ ਨਿਕੰਮਾ ਤਾਂ ਆ ਚੱਲੀਏ ਬਹਿ ਜਾ ਕੇ ਹਨਾ। ਤੇ ਕੰਮ ਵੀ ਬਈ ਅਗਲਾ ਕੱਢਦਾ ਤੇ ਆਪਾਂ ਸਾਰਾ ਦਿਨ ਬਸ ਐਵੇਂ ਤੁਰੇ ਫਿਰਦੇ ਆ। ਤੇ ਫਿਰ ਇਹ ਵੇਖੋ ਵੀ ਜੇ ਅਗਲਾ ਆਪਦਾ ਕੰਮ ਕੱਢਦਾ ਕਿਸੇ ਦਫ਼ਤਰ ਦਾ ਜਾਂ ਕਿਤੇ, ਤੁਹਾਨੂੰ ਬਾਹਰ ਹੀ ਠੱਲ ਜਾਂਦਾ, ਅਗਲਾ ਕਹਿੰਦਾ ਮੈਂ ਜਾ ਕੇ ਆਉਣਾ ਅੰਦਰ। ਹੋਲਡ ਅਗਲਾ ਆਪਦਾ ਬਣਾ ਰਿਹਾ, ਤੁਹਾਡਾ ਕੋਈ ਹੋਲਡ ਨਹੀਂ। ਜਸਟ ਤੁਸੀਂ ਆਪਦਾ ਟਾਈਮ ਵੇਸਟ ਕਰ ਰਹੇ, ਤੁਹਾਨੂੰ ਆਪਦੇ ਆਪਦਾ ਪਤਾ ਹੀ ਨਹੀਂ ਸਾਡੀ ਕੀਮਤ ਕੀ ਹੈ, ਵੈਲਿਊ ਕੀ ਹੈ ਹਨਾ। ਜੇ ਉਹੀ ਤੁਸੀਂ ਕੰਮ ਕਰਦੇ ਹੋਗੇ ਬਈ ਹਨਾ, ਤੇ ਫਿਰ ਬਈ ਜਿੱਦਾਂ ਤੁਸੀਂ ਕੰਮ ਕਰਨ ਲੱਗ ਜਾਓਗੇ, ਤੁਹਾਡੇ ਹੀ ਯਾਰ ਬੇਲੀ, ਤੁਹਾਡੇ ਜਿਹੜੇ ਕਹਿੰਦੇ ਵੀ ਯਾਰੀਆਂ ਪਿੱਛੇ ਸਟੈਂਡ ਫਲਾਨਾ ਧਮਕਾ, ਉਹ ਵੀ ਬਈ ਘੱਟ ਜਾਂਦੇ ਆ ਹਨਾ। ਤੁਸੀਂ ਕਹੋ ਵੀ ਅਸੀਂ ਸਟੈਂਡ ਲੈਂਦੇ ਯਾਰੀਆਂ ਪਿੱਛੇ। ਜਦੋਂ ਤੁਸੀਂ ਆਪਦਾ ਕੰਮ ਕਰਨ ਲੱਗ ਗਏ ਨਾ, ਤੁਹਾਨੂੰ ਪਤਾ ਲੱਗਣ ਲੱਗ ਵੀ ਅਸੀਂ ਚੀਜ਼ ਕੀ ਆ, ਪੈਸਾ ਕਮਾਉਣ ਲੱਗ ਗਏ ਆ, ਸਾਡਾ ਕੀ ਹੋਲਡ ਆ ਘਰੇ, ਤਾਂ ਬਈ ਤੁਹਾਡੇ ਯਾਰ ਬੇਲੀ ਸਾਰਾ ਕੁਝ ਹੀ ਘੱਟ ਜਾਂਦਾ ਨਾ। ਤੇ ਐਵੇਂ ਆਪਦਾ ਕਿਸੇ ਪਿੱਛੇ ਟਾਈਮ ਨਾ ਖਰਾਬ ਕਰਿਆ ਕਰੋ, ਆਪਦਾ ਹੋਲਡ ਬਣਾਓ, ਆਪਦੇ ਦਮ ਤੇ ਬਣਾਓ, ਭਾਵੇਂ ਛੋਟਾ ਬਣਾਓ, ਸੌ ਚੋਂ ਵੀਹ ਪਰਸੈਂਟ ਬਣਾਓ, ਆਪਦਾ ਬਣਾਓ। ਤੁਹਾਨੂੰ ਚਾਰ ਲੋਕ ਆ ਕੇ ਪੁੱਛਣ, ਹਾਂ ਯਾਰ ਕਿਵੇਂ ਆ, ਠੀਕ ਆ, ਕੰਮਕਾਰ ਕਿਵੇਂ ਆ, ਠੀਕ ਆ ਬਾਈ। ਜਦੋਂ ਤੁਹਾਨੂੰ ਕ- ਕਿਸੇ ਬੰਦੇ ਨੇ ਆ ਕੇ ਪੁੱਛਿਆ ਨਾ ਵੀ ਕੰਮਕਾਰ ਕਿਵੇਂ ਠੀਕ ਆ, ਸਮਝੋ ਤੁਸੀਂ ਤਰੱਕੀ ਵਾਲੇ ਪਾਸੇ ਜਾ ਰਹੇ ਆ। ਜਦੋਂ ਕੰਮ ਕਰਨ ਬਾ- ਕਰਨ ਬਾਰੇ ਪੁੱਛਣ ਲੱਗ ਗਏ ਲੋਕ ਵੀ ਵਾਕਿਆ ਮੁੰਡਾ ਕੰਮ ਕਰਦਾ ਕੋਈ। ਆਪਦਾ ਹੋਲਡ ਬਣਾਓ, ਕਿਸੇ ਪਿੱਛੇ ਟਾਈਮ ਨਾ ਖਰਾਬ ਕਰੋ, ਚਮਚਾਗਿਰੀਆਂ ਛੱਡ ਦਿਓ।